ਜਿਹਨੂੰ ਬੁਲਾਣਾ ਬੁਲਾ ਲਿਓ ਜਿਹੜੇ ਖੱਬੀ ਖਾਨ ਨੂੰ ਲਾਉਣਾ ਹੋਇਆ ਬੁਲਾ ਲਿਓ ਕਹ ਕੇ ਚੱਲੇ ਆ ਗੇੜ ਤੇ ਬੈਠਾਂਗੇ ਜਰਚ ਦਮ ਹੋਇਆ ਖੜਾ ਕੇ ਦੇਖ ਲਵੇ ਦੋ ਦੋ ਜਿੱਦਾਂ ਵੀ ਦੇਖਣਾ ਉਦਾਂ ਦੇਖੋ ਇਹ ਸਾਡੇ ਸਾਹ ਨੂੰ ਨਾ ਬੈਠਣ ਦਿੱਤਾ ਗਿਆ ਨਾ ਧੱਕਾ ਕਰਿਆ ਗਿਆ ਆ ਗੇੜ ਤੇ ਕਿਸ ਨੂੰ ਬਾਹਰ ਨਹੀਂ ਨਿਕਲਣ ਦਵਾਗੇ ਅਸੀਂ ਬាទ ਸਾਹਿਬ ਜਿੰਦਾਬਾਦ ਜੈ ਸਾਹਿਬ ਜਿੰਦਾਬਾਦ ਰੇ ਸਾਹਿਬ ਜਿੰਦਾਬਾਦ ਇੱਕ ਮਿੰਟ ਇੱਕ ਮਿੰਟ ਪਹਿਲਾਂ ਕਿ ਮੈਂ ਮੇਰੇ ਕਹਿਦਾ ਇਹ ਸਾਰੇ ਤੁਹਾਨੂੰ ਦਬਾ ਲੈਣਾ ਜੀ ਇਹਨਾਂ ਨੇ ਨਹੀਂ ਕੋਈ ਨਾ ਮੈਨੂੰ ਦਬਾਰਿਆ ਕੋਈ ਕੁਝ ਨਹੀਂ ਕਰ ਰਿਹਾ ਸਰ ਜੀ ਤੁਸੀਂ ਆਏ ਆਪ ਦੇਖੋ ਸਰ ਜੀ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ ਸਾਡਾ ਦੇਖੋ ਜੀ ਸਾਡੀਆਂ ਇਹਨੇ ਚਿਰ ਤੋਂ ਇਹਨਾਂ ਦੇ ਕਿੱਥੇ ਚਲੇ ਗਏ ਆ ਜੀ ਉਮਰਾ ਇਹਨਾਂ ਦੇ ਆਪਣਾ ਕੋਠਾ ਤੱਕ ਨਹੀਂ ਠੀਕ ਹੋਇਆ ਇਹਨੇ 4 ਮਹੀਨਿਆਂ ਦੇ ਵਿੱਚ ਸਾਡਾ 4-5 ਸਾਲ ਤੋਂ ਸਾਡਾ ਇੰਨੀ ਇੱਕ ਤਾਂ ਗੱਲ ਸੁਣ ਲਓ ਪਲੀਜ਼ ਤੁਸੀਂ ਸ਼ਾਂਤੀ ਰੱਖੋ ਤੁਸੀਂ ਜਾਓ ਨਾ ਇਦਾਂ ਕਰੋ ਚੰਗਾ ਨਹੀਂ ਹੈ ਲੱਗਦਾ ਹੈ ਪਲੀਜ਼ ਚੰਗਾ ਨਹੀਂ ਜੀ ਜੀ ਕਰ ਰਹੇ ਆ ਅਜੇ ਤੱਕ ਨਾ ਕਰੋ ਸਰ ਅਸੀਂ ਕਰਿਆ ਜੀ ਮੈਂ ਰਿਕਾਰਡਿੰਗ ਤੁਹਾਨੂੰ ਦਊਂਗਾ ਜੀ ਪਤਾ ਵੀ ਦਊਗਾ ਤੁਹਾਨੂੰ ਜੀ ਆਸਟੇਮ ਤੋਂ ਡੀਸੀ ਦਫਤਰ ਚ ਮੈਂ ਕੰਪਲੀਟਾਂ ਕਰੀਆਂ ਜੀ ਕੇਸ ਲੜਾਇਆ ਸੀ ਜੀ ਪਤਾ ਕੀ ਇਹ ਨਾ ਕਰੋ ਪਲੀਜ਼ ਨਾ ਕਰੋ ਕੋਈ ਨਹੀਂ ਰਿਆਜੀ کہہ ਰਹੇ ਕੋਈ ਗੱਲ ਨਾ ਕਰੋ ਪਲੀਜ਼ ਮੈਂ ਫਿਰ ਰਿਕਵੈਸਟ ਕਰਦਾ ਨਾ ਕਰੋ ਕੋਈ ਜੀ ਰਿਆਜੀ ਦੀ ਗੱਲ ਤਾਂ ਮੰਨ ਲਓ ਗਈ ਹੈ ਔਰ ਇੱਕ ਯੂਨੀਵਰਸਿਟੀ ਨੂੰ ਜਦੋਂ ਸੈਟਅਪ ਕੀਤਾ ਗਿਆ ਹੈ ਇਹ ਪੁਰਾਣਾ ਜੋ ਟਰਸਟੀ ਉਹਦੀਆਂ ਕੁਝ ਸੈਲਰੀ ਜਿਹੜੀਆਂ ਪੈਂਡਿੰਗ ਪਈਆਂ ਹੋਈਆਂ ਸੀ ਉਹ ਵੀ ਸਾਰੀਆਂ ਅਸੀਂ ਕੋਸ਼ਿਸ਼ ਕੀਤੀਆਂ ਨੇ ਪੂਰਾ ਦੇਣ ਦੇ ਲਈ ਪਰ ਪੂਰੀਆਂ ਟਾਈਮਲੀ ਜੋ ਹੈ ਸੈਲਰੀਜ਼ ਜਿਹੜੀਆਂ ਨੇ ਅਸੀਂ ਰੈਗੂਲਰ ਕੀਤੀਆਂ ਗਈਆਂ ਪਰ ਐਸਾ ਕੋਈ ਪੁਆਇੰਟ ਹੈ ਕਿ ਅੱਜ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੋਣੀ ਹੈ ਥੋੜਾ ਜਿਹਾ ਪੁਆਇੰਟ ਚੱਲ ਰਿਹਾ ਮੈਂ ਔਰ ਮਿਸਟਰ ਰਾਏ ਬੈਠ ਕੇ ਡਿਸਕਸ ਕਰ ਲੈਨੇ ਕੋਈ ਸਜੈਸਟ ਅ ਮਿਸ ਇਨਫੋਰਮੇਸ਼ਨ ਗਿਵਨ ਟੂ ਸਰ ਇੱਕ ਇੱਕ ਗੱਲ ਐਕਸਪਲੇਨ ਕਰੋ ਰਿਆ ਸਾਹਿਬ ਨੂੰ ਪੁੱਛ ਲਓ ਨਾ ਰਿਆ ਸਾਹਿਬ ਜੀ ਰਿਆ ਸਾਹਿਬ ਨੇ ਤਾਂ ਪ੍ਰੈਸ ਕਾਨਫਰੈਂਸ ਕਰ ਲਈ ਸਰ ਉਹ ਤਾਂ ਇਹ ਗੱਲ ਕਹਿ ਰਹੇ ਨੇ ਕਿ ਅੱਜ ਉਹਨਾਂ ਨੇ ਕਪੜਾ ਬਹੁਤ ਵੱਡਾ ਹੋਇਆ ਕਪੜਾ ਨਹੀਂ ਕਿਹ ਕਹਿਣਾ ਜੀ ਮੈਨੇਜਮੈਂਟ ਚੇਂਜ ਹੋਈ ਹੈ ਤੁਸੀਂ ਇਸ ਬਾਰੇ ਨਹੀਂ ਨਹੀਂ ਮੈਨੇਜਮੈਂਟ ਇਸ ਤਰ੍ਹਾਂ ਕੋਈ ਵੀ ਚੇਂਜ ਨਹੀਂ ਹੋ ਸਕਦੀ ਕੋਈ ਹੁਣ ਕੋਈ ਬੰਦਾ ਜਿਵੇਂ ਤੁਸੀਂ ਚੇਂਂ ਪਰ ਇੱਕਦਮ ਆਕੇ ਤੁਸੀਂ ਇਹਨੂੰ ਬਦਲ ਦੋ ਐਸਾ ਨਹੀਂ ਹੁੰਦਾ ਕੋਈ ਵੀ ਤੁਸੀਂ ਦੱਸੋ ਤਾਂ ਸਹੀ ਕੀ ਗੱਲ ਕੀ ਹੈ ਉਹਨਾਂ ਨੇ ਵੀ ਪ੍ਰੈਸ ਕਾਨਫਰੈਂਸ ਕੀਤੀ ਤੁਸੀਂ ਵੀ ਨਹੀਂ ਦੋ ਵੀ ਪ੍ਰੈਸ ਕਾਨਫਰੈਂਸ ਆਓ ਅੰਦਰ ਪਰ ਕਰਦਾ ਮੈਂ ਨਾ ਪ੍ਰੈਸ ਕਾਨਫਰੈਂਸ ਵੀ ਵੈਸੇ ਆਜਾ ਅੰਦਰ ਬੈਠ ਕੇ ਜਰਾ ਸਾਰੀ ਗੱਲ ਇੱਥੇ ਬੋਲ ਦਿਓ ਤੁਸੀਂ ਤਾਈ ਸਰ ਤੁਹਾਨੂੰ ਇੱਥੇ ਪੁੱਛ ਲਿਆ ਜੀ ਕਿਉਂਕਿ ਉਹ ਕਹਿੰਦੇ ਪ੍ਰਾਣੀ ਮੈਨੇਜਮੈਂਟ ਨੇ ਬਹੁਤ ਵੱਡਾ ਕਪਲਾ ਕੀਤਾ ਜੋ ਰੌਲਾ ਹੈ ਜੀ ਪ੍ਰਾਣੀ ਮੈਨੇਜਮੈਂਟ ਕੋਈ ਵੀ ਨਹੀਂ ਹੈ ਇਹਦੇ ਵਿੱਚ ਇੱਕ ਸਾਰੇ ਦੇ ਸਾਰੇ ਮੈਂਬਰ ਵਿੱਚ ਹੈਗੇ ਨੇ ਕੋਈ ਐਸਾ ਕਪਲਾ ਨਹੀਂ ਹੋਇਆ ਹੈ ਬਿਲਕੁਲ ਅਸੀਂ ਡਾਇਰੈਕਟ ਟਾਈਮਲੀ ਜੋ ਜਿੰਨਾ ਇਸ ਯੂਨੀਵਰਸਿਟੀ ਨੂੰ ਉੱਪ ਨੂੰ ਵੀ ਪਤਾ ਹੀ ਹੈ ਤੁਸੀਂ ਸਾਰੇ press ਵਾਲੇ ਬੈਠੇ ਹੋ ਹਾਂਜੀ ਇਹਦੇ ਸਿਰਫ ਇੱਕ ਦਰਾਂ ਨਾਲ ਇੱਕ ਚੇਂਜ ਆਫ ਮੈਨੇਜਮੈਂਟ ਚਾਹੁੰਦੇ ਸੀ ਸਰ ਉਹ ਪਰਲੀ ਗੱਲ ਕਹੀ ਆ ਕਿ ਫੰਡਾ ਬਹੁਤ ਬੜਾ ਕਪਲਾ ਹੈ ਕਰੋੜਾਂ ਦਾ ਕਪਲਾ ਜੀ ਜਿਹੜਾ ਸਾਡੇ ਕੋ ਖਾ ਚਲੋ ਕਰੋੜਾਂ ਦਾ ਕਪਲਾ ਹੈ Let improve it ਮੈਂ ਵੀ ਆਪਣਾ ਪੁਆਇੰਟ ਦਵਾਵਾਂਗਾ ਉਹ ਜੋ ਕੋਈ ਕਮ ਐਸਾ ਕੋਈ ਪੁਆਇੰਟ ਨਹੀਂ ਹੈ ਨਹੀਂ ਨਹੀਂ ਤਾਂ ਸਰ ਕਿਹਾ ਆ ਅੰਦਰ ਪ੍ਰੈਸ ਕੌਨਫਰੈਂਸ ਹੋਣੀ ਕੋਈ ਕੁਸਚਨ ਤੁਹਾਨੂੰ ਅਸੀਂ ਕਰਨਾ ਨਾਮ ਨਹੀਂ ਲਿਆ ਪਰ ਮੈਨੇਜਮੈਂਟ ਦੇ ਨਾਲ ਤੁਸੀਂ ਸੀ ਸੀ ਸੀਨੀਅਰ ਸਾਰੇ ਨਹੀਂ ਐਸਾ ਕੋਈ ਵੀ ਨਹੀਂ ਦੇਖੋ ਐਡੀ ਵੱਡੀ ਬੀਓਜੀ ਹੈ ਜਿਹਦੇ ਚੰਨੇ ਨੇ ਸੀਨੀਅਰ ਬੰਦੇ ਉੱਚੇ ਬੈਠੇ ਆ ਹਰ ਸਾਲ ਉਹਦੇ ਵਿੱਚ ਅਸੀਂ ਕਰਦੇ ਆਂ ਕਿ ਪ੍ਰੋਫੈਸ਼ਨਲੀ ਮੈਨੇਜ ਕੀਤੀ ਯੂਨੀਵਰਸਿਟੀ ਹੈ ਇਹਦੇ ਵਿੱਚ ਕੋਈ ਮੈਲਾਫਾਈਡ ਇੰਟੈਂਸ਼ਨ ਆ ਗਈਆਂ ਸੀ ਕਿ ਕਿਸੇ ਤਰ੍ਹਾਂ ਨਾਲ ਯੂਨੀਵਰਸਿਟੀ ਦਾ ਜਿਹੜਾ ਕੰਟਰੋਲ ਹੈ ਉਹ ਲਿਆ ਜਾਏ ਤੇ ਬਸ ਉਹਨੋਂ ਦੀ ਤੁਹਾਨੂੰ ਪਤਾ ਹੀ ਹੈ ਵੀ ਕੋਈ ਇੱਕ ਬੇਸ ਅਲੀਗੇਸ਼ਨ ਬੇਸਲੈਸ ਅਲੀਗੇਸ਼ਨ ਲਾ ਕੇ ਤੁਸੀਂ ਇਹ ਕਰ ਦਿੰਦੇ ਹੋ ਬਾਕੀ ਕੋਈ ਗੱਲ ਨਹੀਂ ਹੈ ਅਸੀਂ ਆਪਣਾ ਜਦੋਂ ਤੁਸੀਂ ਪਿੱਛੇ ਜਾਏ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਸੀ ਤੁਸੀਂ ਇਹ ਗੱਲ ਕਹਿੰਦੇ ਸੀਗੇ ਕਿ ਕੋਈ ਪਿਛਲਾ ਲੈਣਾ ਦੇਣਾ ਨਹੀਂ ਸਭਾ ਮੈਂ ਕਲੀਅਰ ਕਰਤਾ ਹੁਣ ਉਹ ਕਿਹੜਾ ਵਿਚਾਰ ਲੈਣਾ ਇਹ ਜਿਹੜਾ 2000 ਪੁਰਾਣੇ ਜਿਹੜੇ ਬੰਦਿਆਂ ਦੀ ਸੈਲਰੀ 2010 ਦੇ ਟਾਈਮ ਤੇ ਪਈਆਂ ਨੇ ਕੋਈ ਪੁਰਾਣੀਆਂ ਪਈਆਂ ਨੇ ਕੋਈ ਪੁਰਾਣੀਆਂ ਗ੍ਰੈਚੁਇਟੀ ਅਸੀਂ ਤਾਂ ਉਹਨਾਂ ਨੂੰ ਸੈੱਟ ਕਰ ਰਹੇ ਹਾਂ ਇਹ ਯੂਨੀਵਰਸਿਟੀ ਆਪਣੇ ਲੈਵਲ ਤੇ ਕੋਈ ਵੀ ਇਨਵੈਸਟਮੈਂਟ ਨਹੀਂ ਆਈ ਹੈ ਇਹ ਯੂਨੀਵਰਸਿਟੀ ਨੇ ਸੈਲਫ ਰਿਸੋਰਸਿਸ ਇਕੱਠੇ ਕਰਕੇ ਆਪਣਾ ਜੋ ਹੈ ਉਹ ਕੀਤਾ ਗਿਆ ਹੈ ਪੂਰਾ ਅੱਜ ਇਸ ਲੈਵਲ ਦੀ ਯੂਨੀਵਰਸਿਟੀ ਬਣਾਈ ਹੈ ਕਿ ਪੈਨ ਇੰਡੀਆ ਤੱਕ ਇਹਦੀ ਪਹੁੰਚ ਹੋਈ ਹੈ ਹੁਣ ਚਰਚਾ ਹੋਈ ਹੈ ਤੁਹਾਡੀ ਆਫਿਸ ਦੇ ਅੰਦਰ ਰਿਆ ਤੇ ਤੁਹਾਡੇ ਤੁਹਾਡੇ ਨਾਲ ਵੀ ਆਇਆ ਤਾਂ ਨਾ ਲੱਗਿਆ ਤਾਂ ਉਹ ਵੀ ਉਹਨਾਂ ਨੇ ਉਹਨਾਂ ਨੂੰ ਕਿਹਾ ਮਨਾਂ ਕੀਤਾ ਅੰਦਰ ਕੀ ਚਰਚਾ ਹੋਈਗੀ ਜੀ ਸੁਲਾ ਹੋ ਗਈ ਤੁਹਾਡੀ ਨਹੀਂ ਸੁਲਾ ਕੋਈ ਨਹੀਂ ਐ ਇੱਥੇ ਕੋਈ ਐਸਾ ਮਨਮੁਟਾ ਨਹੀਂ ਉਹਨਾਂ ਨੂੰ ਵੀ ਕੋਈ ਪੁਆਇੰਟ ਹੈ ਮੈਂ ਬਾਹਰ ਗਿਆ ਸੀ ਮੈਂ ਫੋਰਨਸ ਨੂੰ ਮੈਨੂੰ ਤਾਂ ਅੱਜ ਆ ਕੇ ਬੱਧਾ ਚੱਲਿਆ ਤੇ ਮੈਂ ਆ ਕੇ ਤੁਹਾਡੇ ਸਾਹਮਣੇ ਹਾਂ ਦੇਖੋ ਮੈਨੂੰ ਤਾਂ ਹੁਣ ਆ ਕੇ ਇੱਥੇ ਪਤਾ ਚੱਲਿਆ ਕਿ EMPLOYEES ਨੂੰ ਵੀ ਇਹਨਾਂ ਨੇ ਕਿਸੇ ਨੇ ਮੀਟਿੰਗ ਕੀਤੀ ਐ ਮੇਨਲੀ ਜਿਹੜਾ ਮੈਂ ਇਹ ਕਹਿਣਾ ਚਾਹੁੰਦਾ ਐ ਕਿ ਯੂਨੀਵਰਸਿਟੀ ਬਹੁਤ ਅੱਗੇ ਲੈਵਲ ਤੇ ਪਹੁੰਚ ਰਹੀ ਐ ਕੁਝ ਵੈਸਟਿਡ ਇੰਟਰਸਟ ਜਿਹੜੇ ਨੇ ਉਹ ਯੂਨੀਵਰਸਿਟੀ ਨੂੰ ਡੀਜ਼ਾਇਰ ਕਰ ਰਹੇ ਹੁਣ ਤੁਸੀਂ ਇੱਥੇ ਕੰਮ ਕਰੋਗੇ ਕਿ ਬਦਲ ਦਿੱਤਾਗੇ ਇਹ ਬਦਲਦਾ ਕੋਈ ਪੁਆਇੰਟ ਨਹੀਂ ਹੈ ਇਹ ਤਾਂ ਇੱਕ ਤਰ੍ਹਾਂ ਨਾਲ ਇੱਕ ਪੂਰਾ ਪੁਆਇੰਟ ਹੈ ਮੈਂ ਦੇਖਦਾ ਮੈਂ ਤਾਂ ਹੁਣੇ ਆਇਆ ਥੋੜੇ ਸਾਹਮਣੇ ਅੱਗੇ ਕਿਉਂਕਿ ਮੇਰੇ ਪਿੱਛੇ ਹੀ ਜੋ ਹੋਇਆ ਹੈ ਇੱਕ ਤਰ੍ਹਾਂ ਨਾਲ ਮੈਂ ਤੇ ਇਹੀ ਕਹੂੰਗਾ ਵੀ ਇਟਸ ਅ ਕਾਈਂਡ ਆਫ ਉਹਨਾਂ ਦਾ ਨਾਂ ਨਹੀਂ ਲਿਆਂ ਉਹਨਾਂ ਨੂੰ ਦੋ ਤਿੰਨ ਵੱਡੀਆਂ ਪੋਸਟਾਂ ਕਹੀਆਂ ਬਦਲੀਆਂ ਥੋੜਾ ਸਾਹ ਮੈਂ ਥੋੜਾ ਸਾਹ ਤੁਸੀਂ ਕਹਿੰਦੇ ਮੈਂ ਬਾਹਰ ਆਇਆ ਤੇ ਅੱਜ ਮੈਂ ਮੈਂ ਫੋਰਮ ਗਿਆ ਸੀ ਮੇਰੀ ਇੱਕ ਨਹੀਂ ਹੋਦਾ ਸਵਾਲ ਤਾਂ ਪੂਰਾ ਖੁੱਲਦਾ ਜੀ ਹਾਂ ਜੀ ਰਿਆਜੀ ਕਹਿੰਦੇ ਅਸੀਂ ਵੀ ਬਾਹਰੋਂ ਆਏ ਆ ਜੀ ਫਿਰ ਯੂਨੀਵਰਸਿਟੀ ਚਲਾ ਕੌਣ ਰਿਹਾ ਸੀਗਾ ਜੀ ਨਹੀਂ ਨਹੀਂ ਅਸੀਂ ਬਾਹਰ ਕਿਤੇ ਨਹੀਂ ਗਏ ਬਾਹਰ ਮੈਂ ਤਾਂ ਆਪਣੇ ਇੱਕ ਅਫੀਸ਼ੀਅਲ ਲੰਗੇਜਮੈਂਟ ਤੇ ਬਾਹਰ ਗਿਆ ਸੀ ਮੈਂ ਬਾਹਰ ਨਹੀਂ ਕਿਤੇ ਹੋ ਗਿਆ ਅਫੀਸ਼ੀਅਲ ਟੂਰ ਤੇ ਮੈਂ ਬਾਹਰ ਸੀ ਉੱਥੋਂ ਮੈਂ ਕੱਲ ਹੀ ਪਹੁੰਚਿਆ ਵਾਪਸ ਆਈ ਵਾਜੀ ਨਾ ਆਸਟ੍ਰੇਲੀਆ ਔਰ ਮੇਰੇ ਪਿੱਛੋਂ ਹੀ ਕਈ ਲੋਕਾਂ ਨੇ ਇਕੱਠੇ ਹੋ ਕੇ ਵੀ ਆ ਹੋਇਆ ਇਸ ਤਰ੍ਹਾਂ ਦੀਆਂ ਕੋਈ ਅਲੀਗੇਸ਼ਨ ਲਾ ਕੇ ਤੁਸੀਂ ਕਰਦੇ ਹੋ ਪਰ ਐਸਾ ਨਹੀਂ ਹੈ ਉਹਨਾਂ ਨੇ ਕਿਹਾ ਵੀ ਗੱਲ ਕਹੀ ਹੈ ਜੀ ਕਿ ਅਸੀਂ ਇੱਕ ਕਮੇਟੀ ਨਾਮਿਨੇਟ ਕਰਤੀ ਹੈ ਉਹ ਇਸਦਾ ਸਾਰਾ ਹਸਤਾ ਹੁਣ ਉਹ ਪੁਰਾਣੀ ਕਮੇਟੀ ਨਹੀਂ ਰਹੂਗੀ ਉਹਨਾਂ ਨੇ ਸਪਸ਼ਟ ਕੀਤਾ ਜੀ ਨਹੀਂ ਕਮੇਟੀ ਜਿਹੜੀ ਹੈ ਇਹ ਇੱਕ ਪ੍ਰੋਪਰ ਇੱਕ ਸਿਸਟਮ ਦੇ ਤੌਰ ਤੇ ਬਣੀ ਹੈ ਬੀਓਜੀ ਬਣੀ ਹੋਈ ਹੈ ਇਹਦੇ ਜਿਹੜਾ ਕੰਟਰੋਲ ਹੈ ਬੋਰਡ ਆਫ ਗਵਰਨਰ ਦਾ ਹੈ ਇੱਥੇ ਕੋਈ ਬੋਰਡ ਆਫ ਗਵਰਨਰ ਦੇ ਵਿੱਚ ਟਾਟਾ ਦੇ ਪ੍ਰੈਜ਼ੀਡੈਂਟ ਨੇ ਬਾਈਬੀਐਮ ਦੇ ਨੇ ਕਿਸੇ ਨੂੰ ਨਾਲ ਲੈ ਕੇ ਸਾਰੀਆਂ ਮੀਟਿੰਗਾਂ ਹੁੰਦੀਆਂ ਨਹੀਂ ਆ ਤੁਸੀਂ ਇਵੇਂ ਹੀ ਇਕੱਲਾ ਬੰਦਾ ਲੈ ਕੇ ਤੁਸੀਂ 10 ਬੰਦਿਆਂ ਨੂੰ ਤੁਸੀਂ ਇਕੱਠੇ ਕਰਕੇ ਕੋ ਡਿਸੀਜਨ ਲੈ ਲੋ ਉਹ ਸੀਜ਼ ਨਹੀਂ ਹੁੰਦੀ ਤੁਸੀਂ ਜਿਹੜਾ ਇਹਨਾਂ ਨੇ ਨਿੰਦਾ ਲਿਆ ਨੇ ਮੰਨਦੇ ਕਿ ਨਹੀਂ ਮੰਨਦੇ ਨਹੀਂ ਇਹ ਇਹ ਜਿਹੜਾ ਇੱਕ ਸਿਸਟਮ ਬਣਿਆ ਹੈ ਕਿ ਇੱਕ ਆਕੇ ਤੁਸੀਂ ਕਿਸੇ ਨੂੰ ਮਤਲਬ ਮੂਵ ਕਰ ਦੋ ਔਰ ਇੱਕ ਬੀਓਜੀ ਬੋਰਡ ਆਫ ਗਵਰਨਰ ਨੇ ਤੁਹਾਨੂੰ ਹੀ ਪਤਾ ਹੈ ਆਈਬੀਐਮ ਇੱਕ ਐਂਕਰ ਪਾਰਟਨਰ ਹੈ ਟਾਟਾ ਹੈ ਐਨਸੀਜ਼ ਹੈ ਜਿਹੜੇ ਵੱਡੇ ਲੋਗ ਗਵਰਨਰ ਸਾਹਿਬ ਵੱਲੋਂ ਨੋਮੀਨੇਟਿਡ ਮੈਂਬਰ ਨੇ ਹਰ ਸਾਲ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਰਾਈਟ ਪ੍ਰੋਪਰ ਆਡੀਟਡ ਰਿਪੋਰਟ ਪ੍ਰੈਜ਼ੈਂਟਡ ਹੁੰਦੀਆਂ ਨੇ ਉੱਥੇ ਹਰ ਚੀਜ਼ ਨੂੰ ਜੋ ਯੂਨੀਵਰਸਿਟੀ ਦਾ ਪੁਆਇੰਟ ਹੈ ٹرسٹ ਦਾ ਜਿਹੜਾ ਪੁਆਇੰਟ ਹੈ ٹرسٹ ਨੂੰ ਅਸੀਂ ਸੈਪਰੇਟ ਰੱਖਿਆ ਸੀ ਕਿਉਂਕਿ ٹرسٹ ਜਿਹੜਾ ਆ ਉਹ ਡਿਫਰੈਂਟ ਤਰੀਕੇ ਨਾਲ ਇੱਕ ਚੱਲ ਰਿਹਾ ਹੈ ਉਹਦਾ ਕਿਉਂਕਿ ਅਸੀਂ ਉਹਨੂੰ ਯੂਨੀਵਰਸਿਟੀ ਤੋਂ ਥੋੜਾ ਸੈਪਰੇਟ ਕਰਕੇ ਉਹ ਯੂਨੀਵਰਸਿਟੀ ਨੂੰ ਆਪਣੇ ਲੈਵਲ ਤੇ ਪੁਆਇੰਟ ਕਰਨਾ ਹੈ ٹرسٹ ਨੂੰ ਜੋ ਦੇਖ ਰਹੇ ਸੀ ਉਹ ਐਜ਼ ਅ ਪ੍ਰੈਜ਼ੀਡੈਂਟ ਮਿਸਟਰ ਆਇਤ ਦੇਖ ਰਹੇ ਸੀ ਠੀਕ ਜਿਵੇਂ ਉਹਨੇ ਥੋੜਾ ਸਟਾਫ ਆ ਰੌਲਾ ਪਾ ਰਿਹਾ ਜੀ ਇਹਨਾਂ ਨੂੰ ਜੇ ਨਹੀਂ ਪੈਸੇ ਮਿਲੇ ਤਾਂ ਇਹ ਰੌਲਾ ਪਾ ਰਿਹਾ ਕਿ ਵੈਸੇ ਹੀ ਖੁਸ਼ੀ ਨਾ ਕਰ ਰਹੇ ਜੀ ਨਹੀਂ ਨਹੀਂ ਉਹ ਦੇਖੋ ਜੇ ਸਟਾਫ ਸਟਾਫ ਦੇ ਅੰਦਰ ਤੁਸੀਂ ਸਟਾਫ ਨੂੰ ਕੀ ਕਹਿ ਕੇ ਕਰ ਲਿਆ ਮੇਰੇ ਤੇ ਜੇ ਸਟਾਫ ਨਾਲ ਗੱਲ ਨਹੀਂ ਹੋਈ ਕਿਉਂਕਿ ਸਟਾਫ ٹرسٹ ਦੇ ਰੋਲ ਦੇ ਉੱਤੇ ਹੈ ਯੂਨੀਵਰਸਿਟੀ ਦੇ ਰੋਲ ਦੇ ਉੱਤੇ ਜੇ ਕੋਈ ਬੰਦੇ ਜਿਹੜੀਆਂ ਇੱਕ ਇੱਕ ਗੱਲ ਸਪਸ਼ਟ ਕੀਤੀ ਹੈ ਵੀ ਇਹ ਜਿਹੜੇ ਪੈਸੇ ਨੇ ਇਹ ਜਿਹੜਾ ਮਿਸਯੂਜ ਹੋਇਆ ਪੈਸੇ ਦਾ ਉਹ ਵਰਕਰਾਂ ਲਈ ਇੱਥੇ ਦੇ ਪੜਾਈ ਵਿੱਚ ਨਹੀਂ ਹੋਇਆ ਉਹ ਬਾਹਰ ਹੋਇਆ ਉਹ ਉਸ ਗੱਲ ਦਾ ਮੈਨੂੰ ਬਹੁਤ ਸੋਖ ਹੈ ਨਹੀਂ ਨਹੀਂ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ ਦੇਖੋ ਯੂਨੀਵਰਸਿਟੀ ਐਨੇ ਲੈਵਲ ਤੇ ਫਲਰਿਸ਼ ਨਹੀਂ ਕਰ ਸਕਦੀ ਤੁਹਾਡੇ ਸਾਹਮਣੇ ਉਹ ਲੱਗਿਆ ਹੋਇਆ ਇਹ ਸਿਰਫ ਇੱਕ ਵੈਸਟੇਡ ਇੰਟਰਸਟ ਹੈ ਮੈਂ ਉਹ ਨਾਮ ਇੱਥੇ ਨਹੀਂ ਲੈਣਾ ਚਾਹੁੰਦਾ ਜਿਹ ਉਹ ਮੈਂ ਨਹੀਂ ਲੈਣਾ ਚਾਹੁੰਦਾ ਤੁਸੀਂ ਮੇਰੇ ਕਹਿਣਾ ਕਿਉਂਕਿ ਇਹ ਯੂਨੀਵਰਸਿਟੀ ਦੇ ਇੰਟਰਸਟ ਦੇ ਲਈ ਨਹੀਂ ਹੋਊਗਾ ਯੂਨੀਵਰਸਿਟੀ ਨੂੰ ਮੈਂ ਆਪਣੇ ਦਿਲ ਨਾਲ ਬਣਾਇਆ ਜੇ ਕਿਸੇ ਨੂੰ ਇਹ ਲੱਗਦਾ ਹੈ ਕਿ ਯੂਨੀਵਰਸਿਟੀ ਜਿਹੜੀ ਹੈ ਇਹਦੇ ਚ ਕੋਈ ਪੁਆਇੰਟ ਹੋਇਆ 3 ਸਾਲਾਂ ਦੇ ਵਿੱਚ ਇੱਕ ਉਹ ਟਾਸ ਜਿਹੜਾ ਬੰਦ ਹੋਣ ਵਾਲਾ ਸੀ ਇੱਥੇ ਕੁਰਕੀ ਦੇ ਨੋਟਿਸ ਹੋ ਚੁੱਕੇ ਨੇ 40 ਕਰੋੜ ਦਾ ਲੋਨ ਹੈ ਉਹ ਤਾਂ ਪਹਿਲਾਂ ਦਾ ਹੀ ਪਿਆ ਹੋਇਆ ਅਸੀਂ ਕਿਸ ਤਰ੍ਹਾਂ ਲੋਨ ਨੂੰ ਸੈੱਟ ਕਰਾਇਆ ਉਹਦੇ ਵਿੱਚ ਰੀਸਟ੍ਰਕਚਰਿੰਗ ਕਰਾਈਏ ਉਹਦੇ ਵਿੱਚ ਮੇਰਾ ਜਿਹੜਾ ਸਾਰਾ ਪਰਸਨਲ ਮੇਰੀ ਆਪਣੀ ਗਾਰੰਟੀ ਗਈ ਹੋਈ ਮੇਰੇ ਪਰਸਨਲ ਚੈੱਕ ਗਏ ਹੋਏ ਨੇ 1 ਰੁਪਏ ਦੀ ਜੇ ਇਨਵੈਸ ਕਿਸੇ ਹੋਰ ਬੰਦੇ ਨੇ ਕੀਤੀ ਹੈ ਉਹ ਪ੍ਰੂਵ ਕਰ ਦਵੇ ਵੀ ਮੈਂ ਇੰਨੇ ਪੈਸੇ ਇਹਦੇ ਵਿੱਚ ਲਾਏ ਨੇ ਉਹਦੇ 'ਚ ਇੱਕ ਹੋਰ ਵੀ ਸ਼ੁਆਬ ਹੀ ਉਹ ਵਧਿਆ ਹੀ ਹੈ ਜੀ ਘਟਿਆ ਨਹੀਂ ਹੈਗਾ ਕਰੋੜਾ ਤੋਂ ਕਿਉਂ 40 ਕਰੋੜ ਰੁਪਈਆ ਜਦੋਂ ਤੁਹਾਡੇ ਕੋਲ ਪੈਸਾ ਹੀ ਕੋਈ ਨਹੀਂ ਹੈ ਤੁਸੀਂ ਖਰਚੇ ਵੀ ਨਾਲ ਕਰ ਰਹੇ ਹੋ ਤੁਸੀਂ ਯੂਨੀਵਰਸਿਟੀ ਨੂੰ ਚੱਕ ਰਹੇ ਹੋ ਇਹ ਸਾਲ ਅਸੀਂ 8 ਕਰੋੜ ਰੁਪਈਆ ਉਹਦੇ ਵਿੱਚ ਆਲਰੇਡੀ ਉਹਦਾ ਕੱਟਆਊਟ ਪ੍ਰਪੋਜ਼ਲ ਕੱਢ ਕੇ ਹੁਣ ਉਹਨੂੰ ਰੀਸਟ੍ਰਕਚਰਿੰਗ ਕਰਨ ਲੱਗੇ ਆ ਸੋ ਉਹ ਯੂਨੀਵਰਸਿਟੀ ਦੇਖੋ ਇਹ ਮੈਂ ਫਿਰ ਗੱਲ ਕਹਿਣਾ ਚਾਹੁੰਦਾ ਇਹ ਸਿਰਫ ਯੂਨੀਵਰਸਿਟੀ ਨੂੰ ਡੀਰੇਲ ਕਰਨ ਲਈ ਇਹ ਪੁਆਇੰਟ ਕੀਤਾ ਗਿਆ ਹੈ ਪਰ ਮੈਂ ਇਹਦਾ ਇੱਕੋ ਹੀ ਪੁਆਇੰਟ ਕਹਿਣਾ ਚਾਹੂੰਗਾ ਸਾਡੀ ਗਵਰਨਿੰਗ ਬਾਡੀ ਨਾਲ ਮਿਲ ਕੇ ਅਸੀਂ ਜੋ ਵੀ ਇਹਦੀ ਕਾਲ ਲਾਵਾਂਗੇ ਕਿ ਜੀ ਮੈਨੇਜਮੈਂਟ ਕਮੇਟੀ ਹੈ ਤੁਸੀਂ ਇੱਕਦਮ ਕਿਸੇ ਨੂੰ ਉਤਾਰ ਕੇ ਚਾਰ ਕਮੇਟੀ ਬਣਾ ਦਿਓ ਜੋ ਮਰਜ਼ੀ ਤੁਹਾਡੇ ਅੱਗੇ ਪੇਪਰ ਲਿਖ ਦੇਣ ਉਹ ਤਾਂ ਕੁਝ ਵੀ ਹੋ ਸਕਦਾ ਠੀਕ ਹੈ ਮੈਟਰ ਕੀ ਹੁੰਦਾ ਸੀ ਮੈਟਰ ਕੀ ਹੋਊਗਾ ਸਰ ਸਰ ਮੈਂ ਇਹ ਯੂਨੀਵਰਸਿਟੀ ਨੂੰ ਕਿਸੇ ਵੀ ਕੰਟਰੋਵਰਸੀ ਮੈਂ ਦਿਲ ਨਾਲ ਬਣਾਈ ਹੂੰ ਜੇ ਮੈਂ ਕੋਸ਼ਿਸ਼ ਇਹ ਹੀ ਕਰੂੰਗਾ ਵੀ ਇਹ ਜੇ ਕੰਟਰੋਲ ਲੈ ਕੇ ਕੰਮ ਕਰਨਾ ਚਾਹੁੰਦੇ ਨੇ ਕਰ ਲੈਣ ਮੈਂ ਇਹਨਾਂ ਨੂੰ ਵੀ ਪਹਿਲਾਂ ਗਿਆ ਪਰ ਯੂਨੀਵਰਸਿਟੀ ਦਾ ਨਾਮ ਖਰਾਬ ਨਾ Okay, okay. okay.